ਹਾਂਜੀ, ਤਾਂ ਤੁਹਾਡਾ ਸਾਰਿਆਂ ਦਾ ਸਵਾਗਤ ਆ ਨਵੇਂ ਬਲੌਗ 'ਚ। ਨਵਾਂ ਦਿਨ ਚੜ੍ਹ ਚੁੱਕਿਆ ਵਾ ਰੱਬ ਦੀ ਕਿਰਪਾ ਨਾਲ। ਰਾਤ ਵਧੀਆ ਲੰਘੀ ਆ ਤੇ ਰੱਬ ਨੇ ਅਗਲਾ ਦਿਨ ਦਿਖਾਇਆ ਵਾ, ਠੀਕ ਆ। ਤੇ ਹੁਣ ਮਾਹੌਲ ਬਣਿਆ ਪਿਆ ਪੂਰਾ ਮੀਂਹ ਦਾ, ਕਿਣਮਣ ਕਿਣਮਣ ਹੋਈ ਜਾਂਦੀ। ਨਾ ਇਹਨੂੰ ਕਣੀਆਂ ਕਹਿ ਸਕਦੇ, ਨਾ ਇਹਨੂੰ ਭੂਰ ਕਹਿ ਸਕਦੇ। ਜਿਵੇਂ ਨਹੀਂ ਆਪਾਂ ਕਿਤੇ ਕਿਤੇ ਜਾਂਦੇ ਹੁੰਦੇ, ਆਪਾਂ ਮੂਹਰੇ ਪੱਖੇ ਚੱਲਦੇ ਹੁੰਦੇ, ਉਹ 'ਚ ਨਾਲ ਪਾਣੀ ਜਿਹਾ ਨਿਕਲਦਾ ਹੁੰਦਾ, ਛਿੱਟੇ ਜਿਹੇ ਪੈਂਦੇ ਹੁੰਦੇ ਮਾੜੇ ਮਾੜੇ ਮੂੰਹ ਤੇ, ਠੰਡੇ ਜਿਹੇ ਲੱਗਦੇ ਹੁੰਦੇ ਆ। ਉਹ ਹਿਸਾਬ ਦੀਆਂ ਕਣੀਆਂ ਜਿਹੀਆਂ ਮਾੜੀਆਂ ਜਿਹੀਆਂ, ਭੂਰ ਤੋਂ ਵੀ ਛੋਟੀ ਕਿਸਮ ਹੁੰਦੀ ਜਿਹੜੀ, ਉਹ ਪੈ ਰਹੀ ਆ ਤੇ ਮਾੜੀ ਮਾੜੀ ਹਵਾ ਚੱਲੀ ਜਾਂਦੀ ਆ, ਠੀਕ ਆ। ਤੇ ਬਸ ਬੱਦਲ ਤੁਹਾਨੂੰ ਦਿਖਾ ਦਿੰਦਾ ਵਾਂ, ਇੰਨੇ ਇੰਨੇ ਬੱਦਲ ਆ ਗਏ ਆ। ਵੇਖ ਲਓ ਤੁਸੀਂ, ਘੇਰਾ ਪੈ ਗਿਆ, ਕੱਲੇ ਨੂੰ ਘੇਰ ਲਿਆ। ਵੇਖ ਲਓ, ਆਹ ਵੇਖ ਸਕਦੇ ਆ, ਕਿਉਂ ਦੇਖ ਲੈ ਇੱਦਾਂ ਵਾ। ਮੈਨੂੰ ਸੀਗਾ ਮੈਂ ਸਪਰੇਅ ਮਾਰਨੀ ਸੀਗੀ ਘਰੇ ਅੱਜ, ਠੀਕ ਆ, ਵੀ ਸਪਰੇਅ ਮਾਰੂੰਗਾ। ਇੰਨਾ ਕੁ ਤਾਂ ਇੱਧਰੋਂ ਮੈਂ ਕਹੀ ਨਾਲ ਹੀ ਘਾੜ ਲਿਆ, ਚੱਲ ਉਹ ਰਹਿ ਗਿਆ, ਉਹ ਹੱਥ ਨਾਲ ਕਰ ਦਾਂਗੇ। ਹੁਣ ਇੱਕੋ ਕਿਆਰੀਆਂ ਸਾਫ਼ ਕਰ ਦਾਂਗਾ, ਇੱਧਰੋਂ ਸਾਰਾ ਮੈਂ ਹੱਥ ਨਾਲ ਕਰ ਲੂੰਗਾ, ਉੱਥੇ ਮੈਂ ਸਪਰੇਅ ਮਾਰ ਦੂੰਗਾ। ਕਿਉਂਕਿ ਹਵਾ ਇਹਨਾਂ 'ਚ ਵੀ ਦੁਪਹਿਰ ਖਿੜੀ ਲਾਈ। ਤੁਸੀਂ ਕਹਿਣਾ ਆਹ ਕਾਹਤੋਂ ਰੱਖਿਆ ਵਾ, ਤੁਹਾਨੂੰ ਦਿਖਾਉਣਾ ਵਾ ਵੀ ਆਹ ਵੀ ਰਾਤ ਨੂੰ ਆਹ ਟੁੱਟ ਗਿਆ। ਇਹ ਨਿਕਲਿਆ ਸੀ ਰਾਤ ਸੱਪ, ਠੀਕ ਆ। ਸੱਪ ਨੇ ਸਾਡੀਆਂ ਬਹੁਤ ਪੂਛਾਂ ਚੁਕਾਈਆਂ। ਤੁਹਾਨੂੰ ਦਿਖਾਉਣਾ ਵਾ, ਜਗ੍ਹਾ ਦਿਖਾਵਾਂ ਤੁਹਾਨੂੰ ਸੱਪ ਆਇਆ ਕਿੱਥੇ ਸੀ ਰਾਤ। ਤੇ ਜੇ ਨਾ ਅਸੀਂ ਵੇਖਦੇ ਤਾਂ ਉਹਨੇ ਵੜ ਵੀ ਜਾਣਾ ਸੀ। ਉਹ ਤਾਂ ਚੱਲ ਅਸੀਂ ਵੇਖ ਲਿਆ। ਅਸੀਂ ਇੱਥੇ ਬੈਠੇ ਸੀ, ਇੱਥੇ ਬੈਠੇ ਸੀ, ਗੱਲਾਂ ਕਰੀ ਜਾਂਦੇ, ਮੈਂ ਤੇ ਪ੍ਰਭ ਬੈਠੇ ਆ। ਮੈਂ ਉੱਥੇ ਗੱਡੀ ਦਾ ਢੋਲ ਲਈ ਖੜ੍ਹਾ ਮੈਂ ਇੱਥੇ ਸ਼ਾਮ ਜੀ, ਰਾਤ ਜੀ ਸੀਗੀ ਤਕਰੀਬਨ, ਤੇ 8:45 ਦੇ, 9, 9, 9:15 ਦਾ ਟਾਈਮ ਹੋਊ ਉਦੋਂ। ਮੈਂ ਉੱਥੇ ਖੜ੍ਹਾ ਵਾਂ, ਪ੍ਰਭ ਉੱਥੇ ਬੈਠੀ ਆ, ਗੱਲਾਂ ਕਰੀ ਜਾਂਦੇ ਆ, ਇਹ ਖੇਡੀ ਜਾਂਦੀ ਆ ਆਪਦਾ। ਪ੍ਰਭ ਨੇ ਇੱਥੇ ਵੇਖਿਆ, ਕਹਿੰਦੀ ਇੱਥੇ ਕੀ ਚਮਕੀ ਜਾਂਦਾ ਵਾ, ਇੱਥੇ ਪਤਾ ਨਹੀਂ ਕੀ ਚਮਕੀ ਜਾਂਦਾ। ਉੱਥੇ ਪੈਪ ਪਿਆ ਸੀ ਬੜਾ ਚਿੱਟਾ ਜਿਹਾ। ਮੈਂ ਕਿਹਾ ਉਹ ਪੈਪ ਵਾਂਗੂ ਪੈਪ ਹੀ ਹੋਊਗਾ ਵੀ ਉਹੀ ਪਿਆ ਵਾ। ਪਰ ਨਹੀਂ, ਜਦੋਂ ਤੁਰਿਆ, ਪ੍ਰਭ ਕਹਿੰਦੀ ਨਹੀਂ, ਉਹ ਤਾਂ ਤੁਰਦਾ ਵੀ ਆ। ਫਿਰ ਉਹ ਇੱਥੇ ਸੱਪ ਲੱਗਿਆ ਇੰਨੇ ਇੰਨੇ ਥਾਂ 'ਚ, ਇੱਥੇ ਸੱਪ ਲਿਆ। ਫਿਰ ਉਹ ਇੱਥੋਂ ਤੁਰਿਆ, ਫਿਰ ਉਹ ਇੱਥੇ ਆ ਗਿਆ। ਉਦੋਂ ਨੂੰ ਪ੍ਰਭ ਕਹਿੰਦੀ ਵੀ ਹੁਣ ਆਪਾਂ ਇੱਥੇ ਸਿੱਟ ਦਈਏ, ਨਹੀਂ ਤਾਂ ਗਾਂਹ ਵੜ ਜੂਗਾ ਸੇ 'ਚ। ਫਿਰ ਇੱਥੇ ਸਿੱਟ ਤੀਆਂ, ਤਦ ਇਹ ਥਾਂ ਧੋਤਾ ਵਾ, ਇੱਥੇ ਉਹਦੀ ਸਿਰੀ ਕੁੱਟੀ ਰਾਤ, ਫਿਰ ਉਹ ਨੱਪਤਾ। ਤੁਹਾਨੂੰ ਵੀਡੀਓ 'ਚ ਵੀ ਥੋੜ੍ਹੀ ਜਿਹੀ ਝਲਕ ਦਿਖਾ ਦਾਂਗੇ ਉਹਦੀ, ਤੁਸੀਂ ਦੇਖ ਲਿਓ, ਠੀਕ ਆ। ਤੇ ਮਾਈ ਗੋਡ, ਐਡਾ ਸੱਪ ਆਇਆ ਬਈ ਸਾਡੇ ਘਰੇ।
ਨਹੀਂ ਹੈਗਾ ਇਹ।
ਮਰਿਆ ਤਾਂ ਪਿਆ ਵਾ, ਜਾਨ ਤਾਂ ਨਿਕਲੀ ਜਾਂਦੀ ਉਹਦੀ।
ਜੇ ਮਰਿਆ ਹੋ ਗਿਆ, ਪੁੱਠਾ ਹੋ ਜਾਂਦਾ ਵਾ।
ਟਾਈਮ ਲੱਗਦਾ ਹੁੰਦਾ, ਸਿਰੀ ਵੀ ਹਿੱਲਦੀ ਆ ਹਜੇ।
ਤੇ ਹੋਰ।
ਆਹ ਫੜ।
ਉਹ ਵੇਖ ਲਓ।
ਓਏ ਆਹ ਤਾਂ ਫੜ, ਹੁਣ ਨਹੀਂ ਕਿਤੇ ਜਾਂਦਾ।
ਹਾਂਜੀ, ਵੇਖ ਲਈ ਝਲਕ। ਐਡਾ ਸੱਪ ਮੈਂ ਪਹਿਲੀ ਵਾਰੀ ਵੇਖਿਆ। ਆਮ ਨਾ ਕੌਡੀਆਂ ਜਿਹੇ ਵਾਲੇ ਜਿਹੜੇ ਆਉਂਦੇ ਆ, ਘਰਾਂ 'ਚ ਵੀ ਵੜਦੇ ਆ, ਇਹ ਨਿੱਕੇ ਹੀ ਹੁੰਦੇ ਆ, 2.5 ਕੁ ਫੁੱਟ ਦਾ, 2 ਕੁ ਫੁੱਟ ਦਾ, ਏਡੇ ਏਡੇ ਹੀ ਹੁੰਦੇ ਆ। ਤਾਂ ਮਰਦੇ ਨਹੀਂ, ਭੱਜ ਜਾਂਦੇ। ਪਹਿਲੀ ਵਾਰੀ ਵੇਖਿਆ, 4, 4.5 ਫੁੱਟ ਦਾ ਸੀਗਾ ਇਹ। ਯਾਨੀ ਕਿ ਮੈਂ ਨਹੀਂ ਐਡਾ ਵੇਖਿਆ ਹੈਗਾ। ਮੈਂ ਮਾਰ ਤਾਂ ਬਹੁਤ ਦਿੰਦਾ ਸੱਪ, ਮਾਰ ਦਿੰਦਾ ਤਕਰੀਬਨ, ਕੋਈ ਭਲਾ ਬਚ ਕੇ ਭਲਾ ਨਿਕਲ ਜੇ, ਪਰ ਮੈਂ ਛੱਡਦਾ ਨਹੀਂ। ਮੋਟਰ 'ਤੇ ਵੀ ਨਹੀਂ ਛੱਡਦਾ, ਘਰੇ ਵੀ। ਇਹਨਾਂ ਦਾ ਕੋਈ ਬਈ ਇਤਬਾਰ ਨਹੀਂ ਹੁੰਦਾ, ਠੀਕ ਆ। ਕਈ ਕਹਿ ਦੇਣਗੇ ਬਾਬਾ ਵਾ, ਆਏਂ ਆ, ਮੰਨਦੇ ਆ। ਬਈ ਉਹ ਮੰਨਦੇ ਹੋਣਗੇ, ਠੀਕ ਆ। ਜੋ ਬਾਬਾ ਇਹਨਾਂ ਨੂੰ ਮੰਨਦੇ ਆ, ਉਹ ਮੰਨਦੇ ਆ, ਪਰ ਆਪਾਂ ਇਹਨਾਂ ਨੂੰ ਨਹੀਂ ਮੰਨਦੇ ਕਿ ਆਪਾਂ ਮੰਨਦੇ ਵੀ ਇਹਨਾਂ 'ਚ ਜ਼ਹਿਰ ਆ ਤੇ ਜੇ ਕਿਤੇ ਅੰਦਰ ਵੜ ਗਿਆ, ਕੁੱਤੇ ਬਿੱਲੇ ਦੇ ਲੜ ਗਿਆ ਤਾਂ ਨੁਕਸਾਨ ਹੋ ਜਾਊਗਾ। ਨੁਕਸਾਨ ਦੇ ਡਰ ਤੋਂ ਮਾਰਨਾ ਪੈਂਦਾ, ਹੋਰ ਤਾਂ ਆਪਾਂ ਨੂੰ ਕੀ ਕਹਿੰਦੇ ਆ। ਉਹ ਸਾਹਮਣੇ ਉੱਧਰ ਬੈਠਾ ਸੀ, ਉਹ ਉੱਧਰ ਸੀ, ਅਸੀਂ ਇੱਧਰ ਸੀ, ਠੀਕ ਆ। ਸਾਨੂੰ ਉਹਨੇ ਕਿਹਾ ਤਾਂ ਕੁਛ ਨਹੀਂ, ਪਰ ਅਸੀਂ ਫਿਰ ਵੀ ਡਰਦਿਆਂ ਨੇ ਮਾਰਿਆ ਨਾ, ਵੀ ਡਰ ਸੀਗਾ ਯਾਰ ਕਿਤੇ ਆ ਮਲਕਾ ਖੇਡਦੀ ਫਿਰਦੀ ਆ, ਕਿਤੇ ਇਹਦੇ ਨਾਲ ਲੜ ਜੇ, ਨੂਰੀ ਫਿਰਦੀ ਉਹਦੇ ਨਾਲ ਲੜ ਜੇ, ਹੈ ਨਾ। ਕੋਈ ਰਾਤ ਨੂੰ ਅਸੀਂ ਜਿਵੇਂ ਉਹ ਏਸੀ ਦਾ ਪਾਣੀ ਡਿੱਗਦਾ, ਬਾਲਟੀ ਚੱਕਣ ਜਾਈਏ, ਉੱਥੇ ਬੈਠ ਜਾਈਏ ਜਾ ਕੇ, ਠੀਕ ਆ। ਐਂ ਡਰ ਹੁੰਦਾ ਵਾ, ਹੋਰ ਉਹਨੇ ਆਪਾਂ ਨੂੰ ਕਹਿਣਾ ਤਾਂ ਕੀ ਆ ਵਿਚਾਰੇ ਨੇ। ਤੇ ਪਰ ਡਰ ਦੇ ਚੱਕਰ 'ਚ ਹੀ। ਉੱਧਰੋਂ ਆਹ ਵੇਖਿਓ, ਅੱਧੀ ਕੁ ਰੁੱਸੀ ਵੀ, ਅੱਧੀ ਕੁ ਐਂ ਹੋਈ ਵੀ ਆ, ਵੀ ਕਣੀਆਂ ਜਿਹੀਆਂ ਭੂਰ ਜਿਹੀ ਪਈ ਜਾਂਦੀ ਆ, ਵੀ ਨੱਕ ਤਾਂਹ ਕਰ ਕਰ ਵੇਂਹਦੀ ਆ, ਵੀ ਭੂਰ ਤਾਂ ਪਈ ਜਾਂਦੀ, ਮੈਨੂੰ ਖੋਲ੍ਹਦੇ ਕਾਹਤੋਂ ਨਹੀਂ। ਆ ਗਟਾਰਾਂ ਤਾਂ ਮਾਵਾਂ ਧੀਆਂ ਉਹ ਘੱਟ ਖਾ ਕੇ ਰਾਜੀ, ਤਾਂ ਸੁੰਡੀਆਂ ਸਾਂਡੀਆਂ ਖਾ ਕੇ ਰਾਜੀ ਆ। ਸੁੰਡੀ ਸਾਂਡੀ ਨਿਕਲੀ ਹੋਊਗੀ ਜਦੋਂ ਘੜਿਆ ਮੈਂ। ਆਹ ਵੇਖ ਸਕਦੇ ਆ, ਇਹਦੇ ਵਿੱਚ ਵੀ ਦੇਸੀ ਚਿੜੀ ਆ, ਵੀ ਦੇਸੀ ਚਿੜੀ ਇਹਨਾਂ ਤੋਂ ਵੱਡੀ ਆ ਤੇ ਇਹ ਛੋਟੀਆਂ ਬਸ ਮਾੜੀਆਂ ਜਿਹੀਆਂ। ਇਹੀ ਫਰਕ ਆ। ਆਹ ਭੱਜ ਕੇ ਉਹ ਦਰਖਤਾਂ ਜਿਹਾਂ 'ਚ ਉੱਥੇ ਰਹਿੰਦੀਆਂ, ਨਾਲ ਹੀ ਗੁਆਂਢ, ਉੱਥੇ ਵੜ ਜਾਂਦੀਆਂ। ਇਹ ਆ, ਇਹ ਵੇਖੋ ਰਲ ਮਿਲ ਕੇ ਖਾ ਲੈਂਦੇ ਪੰਛੀ, ਪਰ ਆਪਾਂ ਨਾ ਜੇ ਬੰਦੇ ਨੂੰ ਐਂ ਕੋਈ ਚੀਜ਼ ਦੇ ਦਈਏ, ਉਹ ਟੁੱਟ ਕੇ ਪੈ ਜਾਣਗੇ, ਧੱਕਾ ਮੁੱਕੀ ਕਰਨਗੇ। ਇਹ ਪੰਛੀ ਆ, ਵੇਖ ਲੈ, ਇਹਨਾਂ ਨੂੰ ਪਤਾ ਵਾ ਦਾਣਾ ਪਾਇਆ ਸਾਰਿਆਂ ਨੂੰ ਮਿਲ ਜਾਣਾ ਤੇ ਸਾਰਿਆਂ ਨੇ ਚੁਗ ਲੈਣਾ। ਇਹ ਲੜਦੀਆਂ। ਆਪਣੇ ਵੇਖ ਲਓ, ਕਿਤੇ ਲੰਗਰ ਲੱਗਾ ਹੋਵੇ, ਪੂਰੀਆਂ ਛੋਲੇ ਹੋਣ ਕਿਤੇ, ਠੀਕ ਆ, ਕਿਤੇ ਕੋਈ ਜੂਸ ਕਾਸੇ ਤੱਕ ਵੇਖਦੇ ਹੀ ਆ, ਲੰਗਰ ਕਿੰਨੇ ਲੱਗੇ ਹੁੰਦੇ ਆ, ਉੱਥੇ ਕਿਵੇਂ ਧੱਕਾ ਮੁੱਕੀ ਹੁੰਦੀ ਆ। ਆਹ ਕੋਈ ਧੱਕਾ ਮੁੱਕੀ ਕਰਦੀ ਆ? ਖਾਂਦੀ ਆ, ਉੱਡ ਜਾਂਦੀ ਆ, ਉਹ ਉੱਥੇ ਕੰਧ 'ਤੇ ਬਹਿ ਜਾਂਦੀਆਂ, ਫੇਰ ਇੱਥੇ ਆ ਜਾਂਦੀਆਂ। ਇਨਸਾਨ ਇਹਨਾਂ ਤੋਂ ਸਿੱਖ ਲਏ ਵਿਚਾਰੇ, ਜਾਨਵਰਾਂ ਤੋਂ ਨਹੀਂ ਸਿੱਖਦਾ, ਪਰ ਬਈ ਜਾਨਵਰਾਂ ਤੋਂ ਨਹੀਂ ਸਿੱਖਦਾ ਉਹ। ਬੰਦਾ ਨਾ ਆਪਦੀ ਆਕੜ 'ਚ ਹੀ ਆ ਵੀ ਪਤਾ ਨਹੀਂ ਮੈਂ ਕੀ ਆ, ਮੈਂ ਕੀ ਆ, ਹੈ ਕੁਛ ਵੀ ਨਹੀਂ। ਕੱਲੀ ਆਕੜ ਤੇ ਫੂਕ ਹੀ ਆ ਪੱਲੇ, ਹੈ ਕੁਛ ਨਹੀਂ। ਜਦੋਂ ਬਹਾਉਂਦਾ ਨਾ ਮੰਜੇ 'ਤੇ, ਫੇਰ ਰੱਬ ਚੇਤੇ ਆਉਂਦਾ। ਪਹਿਲਾਂ ਤਾਂ ਅਗਲਾ ਕਹਿੰਦਾ ਰੱਬ ਕਿਹੜਾ ਹੋਊਗਾ ਕੋਈ ਭਾਈ, ਮੈਂ ਨਹੀਂ ਜਾਣਦਾ। ਤੇ ਫੇਰ ਪਤਾ ਲੱਗਦਾ ਰੱਬ ਹੈਗਾ ਕਿ ਨਹੀਂ ਹੈਗਾ। ਚਲੋ ਇੱਦਾਂ ਵੀ ਆਪਾਂ ਸਾਰੀ ਵੀਡੀਓ ਐਂ ਬਣਾ ਲੈਣੀ ਆ। ਹੁਣ ਖੇਤ ਬੰਨੇ ਵੀ ਗੇੜਾ ਕੱਢ ਕੇ ਆਉਂਦੇ ਮਾੜਾ ਮੋਟਾ, ਹੁਣ ਚਾਹ ਪਾਣੀ ਪੀ ਲਈਏ। ਮੀਂਹ ਪੈ ਗਿਆ, ਪਰਨਾਲੇ ਵੀ ਚੱਲਣ ਲਾਤੇ ਆ।
ਤੁਹਾਨੂੰ ਦਿਖਾਇਆ ਹੀ ਨਹੀਂ, ਮੀਂਹ ਦਾ ਪੂਰਾ ਆ ਗਿਆ ਸੀਗਾ, ਮੇਰਾ ਚੇਤਾ ਭੁੱਲ ਗਿਆ ਤੁਹਾਨੂੰ ਦਿਖਾਉਣ ਦਾ। ਚਿੜੀਆਂ ਚੁੜੀਆਂ ਕਿੱਧਰ ਜਾ ਉੱਡੀਆਂ ਵਿਚਾਰੀਆਂ, ਜਿਹੜੀਆਂ ਚੁਗਣ ਆਈਆਂ ਹੋਈਆਂ ਸੀਗੀਆਂ। ਗੱਡੀ ਉਹ ਉੱਥੇ ਲਾਈ ਆ, ਤਾਂ ਕਰਕੇ ਰਾਤ ਪਤਾ ਲੱਗਾ ਬਈ ਸਨੇਕਾ ਬਾਈ ਫਿਰਦਾ ਵਾ ਉੱਥੇ, ਪਾਣੀ ਫਿਰ ਉਨੀ ਖੜ ਗਿਆ ਹੁਣ। ਮਗਰ ਮਲਕਾ ਬੈਠੀ ਆ, ਬਾਹਰਲਾ ਵਿਊ ਵੇਖ ਰਹੀ ਹੈ ਇੱਧਰ ਖੇਤਾਂ ਵੱਲ ਦਾ, ਦੇਖ ਸਕਦੇ ਆ। ਬਾਹਰ ਖੋਲ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ ਪਿਛਲਾ ਪਾਸਾ। ਆਹ ਵੇ ਕਣੀਆਂ ਪੈ ਰਹੀਆਂ ਪੂਰੀਆਂ। ਉਹ ਬੰਦਾ ਖੜਾ ਵਾ, ਪਤਾ ਨਹੀਂ ਭਿੱਜੀ ਜਾਂਦਾ ਜਵਾਕ। ਆਹ ਪਰਨਾਲਾ ਚੱਲੀ ਜਾਂਦਾ ਤਾਂ ਤੇ ਪਰਨਾਲਾ ਬਹੁਤ ਕਸੂਤਾ, ਪਤਾ ਨਹੀਂ। ਆਵੇ ਮੀਂਹ ਪੂਰਾ ਯਾਨੀ ਕਿ ਪਾਣੀ ਪੂਣੀ ਖੜਾ ਤਾ, ਪਰਨਾਲੇ ਚਲਾ ਤੇ। ਹਾਂ, ਟੂੰ ਟੂੰ ਕਰੀ ਜਾਂਦੀ ਆ। ਵਿਆਹ ਆਹ ਤੇ ਵਿਊ ਕਹਿੰਦਾ ਮੈਂ ਵਿਆਹ ਨਿਕਲ ਗਿਆ ਮੂੰਹ ਚੋਂ। ਹੁਣ ਮੈਨੂੰ ਫੁਕਰੀ ਚ ਨਾ ਲਿਆ, ਕਿਉਂਕਿ ਮੈਂ ਰੋਟੀ ਖਾਣ ਲੱਗਾ ਹਾਂ। ਸਾਹਮਣੇ ਰੋਟੀ ਪਈ ਆ। ਮਲਕਾ ਵੀ ਉੱਠ ਖੜੀ। ਕੀ ਹੋ ਗਿਆ? ਰੋਟੀ ਖਾ ਕੇ ਬਲੱਡ ਚੈੱਕ ਕਰਦੀ ਮੰਮੀ ਦਾ, ਪਤਾ ਲੱਗ ਜੂ ਘਟੇ ਵਧੇ ਦਾ। ਹੈਂ, ਬਲੱਡ ਘਟ ਗਿਆ ਅੱਗੇ ਬੀਬੀ ਦਾ। ਸਕਦੇ ਆ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਘੰਟਾ ਪੂਰਾ। ਤੇ ਆਹ ਵੇਖ ਲਓ ਹੁਣ ਪਾਣੀ ਦਾ ਲੈਵਲ ਕਿੱਥੇ ਆਇਆ ਪਿਆ। ਉਹ ਸਾਰਾ ਵਿਹੜਾ ਭਿੱਜਿਆ, ਪਾਣੀ 'ਚ ਹੀ ਵੜਿਆ ਪਿਆ ਵਾ। ਪਸ਼ੂਆਂ ਦਾ ਜਾਇਆ ਨਹੀਂ ਗਿਆ, ਕੀ ਹਾਲ ਹੋਊਗਾ। ਇੱਧਰ ਤਾਂ ਚੱਲ ਠੀਕ ਆ ਮਾਹੌਲ। ਤੁਹਾਨੂੰ ਪਿੱਛੇ ਪਾਸੇ ਵੀ ਲੈ ਕੇ ਜਾਂਦਾ, ਬਾਹਰ ਬੰਦ ਆ, ਇੱਧਰ ਵੀ ਦਿਖਾਉਣਾ। ਇੱਧਰ ਆ ਗਏ ਆਪਾਂ ਮਗਰਲੇ ਪਾਸੇ। ਲਓ ਜੀ, ਇੱਧਰ ਵੀ ਆ ਪਰਨਾਲਾ ਬਾਹਰ ਖੜਕਾ ਹੁੰਦਾ ਡਿੱਗਦੇ ਦਾ। ਉਹ ਧਾੜ ਧੂੜ ਵਗੈਰਾ ਚ ਪਲਾਟ 'ਚ ਪੂਰਾ ਪਾਣੀ ਭਰਿਆ ਪਿਆ, ਦੀਂਹਦਾ ਹੀ ਨਹੀਂ ਕੁਛ। ਝੋਨੇ ਝੂਨੇ ਪੂਰੇ ਤਰ ਕਰਤੇ ਰੱਬ ਨੇ, ਲੋੜ ਹੀ ਨਹੀਂ ਪੈਣੀ ਕਾਸੇ ਦੀ। ਇਹ ਬੰਦ ਹੀ ਕਰ ਦੇ, ਕੁੰਡੀ ਲਾ ਲਗੇ। ਇੱਧਰ ਤਾਂ ਜਾਣਾ ਨਹੀਂ, ਕਿਤੇ ਆਉਣਾ ਨਹੀਂ, ਹੁਣ ਕੁੰਡੀ ਲਾਤੀ। ਮਲਕਾ ਬਹਿ ਜਾ, ਬਾਹਰ ਵੀ ਨਹੀਂ ਜਾਇਆ ਜਾਣਾ। ਜਿਹੜੇ ਗੇੜੇ ਕੱਢ ਲਏ ਕੱਢ ਲਏ ਉਹਦੇ। ਵੇਖ ਪਾਣੀ ਕਿੰਨਾ ਬੀਬ ਕੇ ਹੋਇਆ ਪਿਆ। ਓ ਹੋ ਹੋ ਹੋ, ਸਾਰਾ ਚਕਣਾ ਚਕਣਾ ਕੰਮ ਚਕਣਾ ਚਕਣਾ ਹੋਇਆ ਪਿਆ, ਚਕਣਾ। ਲਓ ਜੀ, ਡੁੱਬਿਆ ਪਿਆ ਮੈਂ ਕਹਿੰਦਾ ਸਾਰਾ ਹੀ। ਹਜੇ ਇਹਦੀ ਕੋਈ ਨਹੀਂ ਉਮੀਦ ਹਟਣ ਦੀ, ਕਿਉਂਕਿ ਹਵਾ ਨਹੀਂ ਚੱਲਦੀ ਗੀ। ਬੱਦਲ, ਹਵਾ ਹੀ ਬੱਦਲ ਲੈ ਕੇ ਜਾਊਗੀ, ਹਵਾ ਪੂਰਾ ਨਹੀਂ ਚੱਲਦੀ। 12 ਵੱਜ ਗਏ ਤੇ ਮੀਂਹ ਹੁਣ ਹਟਿਆ। ਤੇ ਮੀਂਹ ਪੈਣੋਂ ਹੁਣ ਪੂਰਾ ਤਾਂ ਹਟ ਗਿਆ, ਪਰ ਕੈਣਮਣ ਕੈਣਮਣ ਹਜੇ ਵੀ ਹੋਈ ਜਾਂਦੀ ਆ। ਤੇ ਆਹ ਵੇਖ ਲਓ, ਤੁਹਾਨੂੰ ਜਿਵੇਂ ਸੁਬਾਹ ਦਿਖਾਇਆ ਸੀਗਾ, ਉਵੇਂ ਹਜੇ ਉੱਤੇ ਖੜਾ ਵਾ ਰੱਬ। ਪਾਣੀ ਨਿਕਲ ਗਿਆ ਵਾ, ਨਾਲੀ ਦਾ ਪਾਣੀ ਥੱਲੇ ਹੋ ਗਿਆ ਹੋਊਗਾ, ਤਾਂ ਕਰਕੇ ਨਿਕਲ ਗਿਆ। ਚਲੋ ਆਹ ਵੇਖ ਸਕਦੇ ਆ, ਮੀਂਹ ਨਹੀਂ ਪਰ ਹਟਿਆ ਹੈਗਾ, ਮੀਂਹ ਪੈਣੋਂ ਨਹੀਂ ਹਟਿਆ ਹੈਗਾ। ਮੀਂਹ ਤਾਂ ਰੱਬ ਨੇ ਜਹਿਣੀਆਂ ਲੈ ਲਈਆਂ ਪੂਰੀਆਂ ਬਈ, ਹੱਥ ਖੜੇ ਕਰਾਤੇ ਮੀਂਹ ਵੱਲੋਂ ਤਾਂ। ਆ ਫੇਰ ਚੋਗਾ। ਲਓ ਜੀ, ਆਪਾਂ ਹੁਣ ਨਿਕਲ ਚੱਕੇ ਆ ਖੇਤ ਨੂੰ। ਖੇਤਾਂ ਦਾ ਵੇਖੀਏ ਜਾ ਕੇ ਕੀ ਹਿਸਾਬ ਕਿਤਾਬ ਆ। ਖੇਤਾਂ ਦਾ ਕੰਮ ਬਹੁਤ ਔਖਾ ਹੋ ਗਿਆ ਹੁਣ।
ਠੀਕ ਆ, ਤੇ ਚੱਲ ਕੇ ਵੇਹਨੇ ਆ ਝੋਨਿਆਂ 'ਚ ਪਾਣੀ ਕਿੰਨਾ ਹੈਗਾ। ਉਹਦੇ ਉਹਨੇ ਵੀ ਤੁਰੇ ਆਉਂਦੇ ਕਿ ਉਹਦੇ ਖੇਤ ਹੀ ਗਏ ਹੋਣਗੇ ਗੇੜਾ ਕੱਢਣ ਮੀਂਹ ਹਟੇ ਤੋਂ। ਆਪਾਂ ਵੀ ਚੱਲਦੇ ਆਂ ਹੁਣ ਖੇਤ। ਚਲੋ ਬਈ ਚਲੋ, ਖੇਤ ਚੱਲੋ, ਜਾ ਕੇ ਹਾਲ ਚਾਲ ਵੇਖੋ ਕੀ ਹਿਸਾਬ ਕਿਤਾਬ ਆ। ਚਲੋ, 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 ਚਲੋ। ਲਓ ਜੀ, ਆਪਾਂ ਨੂੰ ਬੰਦੇ ਮਿਲੇ ਸੀਗੇ, ਉਹ ਕਹਿੰਦੇ ਵੀ ਗਾਂਹ ਜਾਣਾ ਖਤਰੇ ਦੀ ਨਿਸ਼ਾਨੀ ਹੋਈ ਆ, ਤੇ ਆਪਾਂ ਵੇਖਾਂਗੇ ਮਾਹੌਲ ਚਾਲ ਕੀ ਆ। ਆਹ ਸੈਟਿੰਗ ਹਿੱਲ ਗਈ, ਤੁਹਾਨੂੰ ਐਂ ਲੱਗਦਾ ਹੋਊਗਾ ਜਿਵੇਂ ਸ਼ਾਮ ਜਿਹੀ ਦਾ ਵੇਲਾ ਹੋ ਗਿਆ ਹੁੰਦਾ। ਇਹ ਸੈਟਿੰਗ ਆਪਣੀ ਹਿੱਲ ਗਈ ਮੋਬਾਈਲ ਤੋਂ, ਜੇ ਰੁਕੂਗਾ ਤਾਂ ਖਰਾਬ ਹੋ ਜਾਊਗਾ, ਪਰ ਦੀਂਹਦਾ ਹੀ ਹੈ। ਚਲੋ ਇਹਦੇ ਵਿੱਚ ਵੀ ਤਾਂ ਇਹਦੇ 'ਚ ਇੰਨਾ ਬਰਦਾਸ਼ਤ ਕਰੋ। ਇਹ 'ਚ ਤਾਂ ਆਪਾਂ ਗੱਲਾਂ ਬਾਤਾਂ ਕਰਦਿਆਂ ਨੇ ਜਾਣਾ ਵਾ, ਪਹੁੰਚ ਜਾਣਾ ਵਾ ਗਾਂਹ ਜਾ ਕੇ, ਫੇਰ ਮੋਬਾਈਲ ਬੰਦ ਕਰ ਦੇਣਾ। ਯਾਰ ਇਹਦੇ ਪਾਸੇ ਗੇੜਾ ਕੱਢ ਕੇ ਜਾਂਦਾ, ਕਹਿੰਦਾ ਦੇਖਣਾ ਵਾ ਪਾਣੀ ਤਾਂ ਨਿਕਲ ਗਿਆ ਹੋਊਗਾ। ਉਹ ਵੇ ਪਾਣੀ ਪਾਣੀ ਹੋਇਆ ਪਿਆ ਵਾ ਯਾਰ ਪਿਆਰੇ ਦੇ ਤਾਂ। ਚਲੋ, ਸਾਰਿਆਂ ਦਾ ਉਹ ਵੀ ਟੁੱਟਦਾ ਵਾ, ਉਹ ਵੀ ਟੁੱਟ ਗਿਆ ਹੋਣਾ ਜਿਹੜੇ ਹਿਸਾਬ ਨਾਲ ਉਹਦਾ ਭਰਿਆ ਪਿਆ ਵਾ। ਓਹੋ, ਗਾਣਾ ਇੱਥੇ ਵੀ ਆ ਵੇਖ ਲਓ, ਹੁਣ ਪਾਣੀ ਤਾਂ ਆਹੀ ਪਈ ਤੇ ਆਈ ਪਿਆ, ਆਹ ਦੇਖ ਲਓ, ਖਾਲ 'ਚ ਵੀ ਖੜਾ ਪਾਣੀ ਪਈ ਤੇ ਆਇਆ ਪਿਆ ਵਾ। ਠੀਕ ਆ, ਮੈਂ ਸਿਰਫ ਵੀਡੀਓ 'ਚ ਦਿਖਾਉਣ ਦਾ ਮਾਰਾ ਆਇਆ ਵਾਂ, ਉੱਦਾਂ ਮੇਰਾ ਅੱਜ ਕੋਈ ਇਰਾਦਾ ਨਹੀਂ ਸੀਗਾ ਆਉਣ ਦਾ। ਮੈਂ ਕਿਹਾ ਫੇਰ ਵੀ ਮੀਂਹ ਕਾਫੀ ਪਿਆ ਵਾ, ਦਿਖਾ ਕੇ ਤਾਂ ਆਵਾਂ ਆਪਣੇ ਇਲਾਕੇ 'ਚ ਕੀ ਹਾਲ ਚਾਲ ਆ, ਸਾਰੇ ਵੇਖ ਲੈਣਗੇ, ਕੋਈ ਬਾਹਰ ਬੈਠਾ, ਕੋਈ ਕਿਤੇ ਬੈਠਾ, ਬੰਦਾ ਵੇਖ ਲੇ ਵੀ ਬੁਰਾ ਹਾਲ ਆ। ਆਹ ਝੋਨਾ ਆਪਣੇ ਗੁਆਂਢ ਨਵਾਂ ਲੱਗਾ ਵਾ, ਇਹ ਤੁਹਾਨੂੰ ਦਿਖਾਉਣਾ ਜ਼ੂਮ ਕਰਕੇ, ਆਹ ਵੇਖ ਸਕਦੇ ਆ। ਪਾਣੀ ਵੀ ਪਾਣੀ ਆ, ਜਿਵੇਂ ਛੱਪੜ ਨਹੀਂ ਹੁੰਦਾ ਗਾ, ਉਹ ਤੱਕ ਤੁਹਾਨੂੰ ਉਹ ਗੁਰਦੁਆਰਾ ਸਾਹਿਬ ਤੱਕ ਉਹ ਪਾਣੀ ਪਾਣੀ ਲੱਗਦਾ ਹੋਊਗਾ। ਇਹ ਸਾਰਾ ਨਿਕਲ ਗਿਆ ਇੱਧਰੋਂ, ਕਿੱਲਿਆਂ ਦਾ ਪਾਣੀ ਉੱਧਰ ਪੈ ਗਿਆ। ਆਪਣਾ ਇਹਦੇ ਉੱਚੇ ਆ ਨਾ, ਦੂਜੇ ਨੀਵੇਂ ਵਾਲੇ ਆ। ਆਹ ਵੇਖ ਸਕਦੇ ਆ, ਪਾਣੀ ਸਾਰਾ ਨਿਕਲ ਨਿਕਲ ਇੱਧਰ ਆਈ ਜਾਂਦਾ ਵਾ, ਇੱਧਰੋਂ ਗਾਂਹ ਉੱਧਰ ਨੂੰ ਨਿਕਲ ਜਾਣਾ ਵਾ, ਠੀਕ ਆ। ਇਹ ਆ ਸਾਰਾ ਬਲੌਗ ਮੀਂਹ ਤੇ ਬਣੂਗਾ। ਵੱਟ ਨਹੀਂ ਦੀਂਹਦੀ, ਇੱਥੇ ਵੱਟ ਸੀਗੀ ਅੱਗੇ। ਆ ਪਾਣੀ ਸਾਰਾ ਇੱਧਰ ਨੂੰ ਜਾ ਰਿਹਾ ਵਾ ਤੇ ਕੋਠੜੀ ਵਿੱਚ ਆਉਂਦੀ ਆ ਆਪਣੀ, ਲੱਗ ਜੂ ਪਤਾ ਵੀ ਕੀ ਹਿਸਾਬ ਕਿਤਾਬ ਆ ਉੱਥੇ ਵੀ। ਹੁਣ ਪਤਾ ਕਿਵੇਂ ਲੱਗੂਗਾ? ਜਾਂ ਤਾਂ ਹੁਣ ਮੈਂ ਚੱਪਲਾਂ ਇੱਥੇ ਲਾਹ ਕੇ ਰੱਖ ਜਾਂਦਾ, ਚੱਪਲਾਂ ਰੱਖਣ 'ਚ ਹੀ ਫਾਇਦਾ ਇੱਥੇ। ਡੰਡੇ ਦੋ ਆ ਮਜ਼ਬੂਤ, ਮੈਨੂੰ ਆਹੀ ਲੱਗਦਾ ਜਿਹੜਾ ਹੁਣ ਚੱਕਿਆ ਮੈਂ, ਪਹਿਲਾਂ ਉਹ ਚੱਕਿਆ ਸੀਗਾ, ਉਹ ਛੋਟਾ ਵਾ। ਆਹੀ ਚੱਕ ਲੈਂਦੇ ਹਨਾ, ਆਹੀ ਚੱਕ ਲੈਂਦੇ ਆ ਤੇ ਯਾਤਰਾ ਸ਼ੁਰੂ ਕਰਦੇ ਆ। ਉਹ ਬੱਲੇ ਬੱਲੇ, ਉਧਰ ਵੇਖੋ ਪਾਣੀ, ਤੁਹਾਡਾ ਭਲਾ ਹੋ ਜੇ। ਉਧਰ ਤੁਹਾਨੂੰ ਆਪਣੇ ਵਾਲੇ ਉਧਰ ਘਰਾਂ ਪਿੱਛੇ ਤਾਂ ਲੈ ਕੇ ਨਹੀਂ ਗਿਆ ਮੈਂ, ਤੁਹਾਨੂੰ ਪਾਣੀ ਦੀ ਚਮਕ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਜੂ। ਉਹ ਸਫੈਦੇ ਨੀਵੇਂ ਆ, ਉਹ ਵੀ ਪੂਰਾ ਭਰ ਗਿਆ ਹੋਣਾ। ਇੰਨਾ ਪਾਣੀ ਨਿਕਲ ਗਿਆ ਬਈ, ਬੱਲੇ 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 ਬੱਲੇ।
ਇੰਨਾ ਚੱਲ ਕੇ ਆਪਾਂ ਆ ਗਏ ਆ, ਵਿਚਾਲੇ ਜੇ ਆ ਗਏ, ਹੁਣ ਗਾਂਹ ਜਾ ਕੇ ਤੁਹਾਨੂੰ ਦੱਸਦੇ ਆ ਕਿ ਇੰਨਾ ਮੀਂਹ ਤਾਂ ਆਪਣੇ ਸਾਰੇ ਪਿਆ ਹੀ ਨਹੀਂ, ਹੁਣ ਸਾਉਣ ਕਾਹਦਾ ਸ਼ੁਰੂ ਹੋਇਆ ਵਾ। ਬਸ ਇੰਨਾ ਵੀ ਮੇਲੇ ਤੋਂ ਪਹਿਲਾਂ ਪਹਿਲਾਂ ਪੈ ਜੇ ਮੇਲੇ ਦੀਆਂ, ਕਿਉਂਕਿ ਸਾਰੀਆਂ ਖੁਸ਼ੀਆਂ ਅਧੂਰੀਆਂ ਰਹਿ ਜਾਂਦੀਆਂ ਤੇ ਫਿਰਨ ਦਾ, ਸੇਵਾ ਕਰਨੀ ਹੁੰਦੀ ਕਿਸੇ ਨੇ, ਫਿਰ ਉਹ ਸਵਾਦ ਜਿਹਾ ਨਹੀਂ ਰਹਿੰਦਾ ਮੇਲੇ ਦਾ। ਤੇ ਮੇਲੇ ਤੋਂ ਪਹਿਲਾਂ ਪਹਿਲਾਂ ਨਿਬੜ ਜੇ ਕੰਮ ਤਾਂ ਚੰਗੀ ਗੱਲ ਆ ਰੱਬ ਦਾ। ਤੁਹਾਨੂੰ ਅੱਜ ਮੈਂ ਬਲੌਗ ਸਾਰਾ ਦਿਖਾਉਣਾ ਵਾ ਵੀ ਮੀਂਹ ਵਾਲਾ ਹੀ ਦਿਖਾਉਣਾ, ਮੀਂਹ ਤੇ ਬਲੌਗ ਆ ਸਾਰਾ ਆਪਣਾ, ਮੀਂਹ ਨੂੰ ਸਮਰਪਿਤ ਆ। ਲਓ ਆ ਫਾਈਨਲ ਆਪਾਂ ਮੋਟਰ ਤੇ ਪਹੁੰਚ ਚੁੱਕੇ ਆ। ਪਾਣੀ ਕਿਹਦਾ ਕਿੱਧਰ ਨਿਕਲੀ ਜਾਂਦਾ ਆਪਾਂ ਵੇਖਦੇ ਆ, ਚੱਲ ਕੇ ਵੱਟ ਤੋਂ ਹੋ ਕੇ ਵੇਖਦੇ ਆ ਸਾਰਾ ਟੁੱਟਿਆ ਕਿ ਨਹੀਂ ਟੁੱਟਿਆ। ਨਾਲੇ ਤੁਹਾਨੂੰ ਉਹ ਪਾਣੀ ਨੇੜਿਓਂ ਦਿਖਾਉਣੇ ਆ ਜਿਹੜਾ ਟੁੱਟਿਆ ਪਿਆ। ਆ ਵੇਖ ਸਕਦੇ ਆ ਤੁਸੀਂ, ਆਹ ਗਵਾਂਢੀਆਂ ਦਾ ਝੋਨਾ ਵਾ ਆਪਣੇ, ਆਹ ਹੁਣ ਹੀ ਲਾਇਆ ਵਾ, ਉਹ ਝੋਨਾ ਪਹਿਲਾਂ ਲੱਗਾ ਵਾ, ਆਹ ਉਹ ਤੋਂ ਬਾਅਦ ਲੱਗਾ ਵਾ, ਤੇ ਉਹ ਪਰੇ ਲਾਈ ਜਾਂਦੇ ਸੀਗੇ ਕੱਲ੍ਹ। ਤੇ ਤੁਸੀਂ ਆਹ ਵੇਖ ਸਕਦੇ ਆ ਝੋਨੇ ਦਾ ਕੀ ਹਾਲ ਆ। ਉਹ ਸਫੈਦੇ ਵੀ ਕਿੰਨੇ ਨੀਵੇਂ, ਉਹ ਸਾਰੇ ਭਰੇ ਪਏ ਆ, ਇਹਦਾ ਪਾਣੀ ਉੱਧਰ ਤੋੜ ਦੇਣਗੇ, ਫੇਰ ਤਾਂ ਇਹਨਾਂ ਦਾ ਨਿਕਲ ਜੂਗਾ, ਨਹੀਂ ਤਾਂ ਔਖਾ ਵਾ ਕੰਮ। ਆਹ ਵੇਖ ਸਕਦੇ ਆ, ਹੁਣ ਤਾਂ ਦਿਨ ਲੱਗ ਗਿਆ, ਸੂਰਜ ਦੇਵਤਾ ਨਿਕਲਿਆ ਏ, ਬੱਦਲ ਆਸੇ ਪਾਸੇ ਹੋ ਗਏ ਆ, ਪਾਣੀ ਆ ਤੁਰਿਆ ਜਾਂਦਾ ਵਾ, ਤੁਰਿਆ ਜਾਂਦਾ ਵਾ ਆਉਣ ਨੂੰ ਸਾਰਾ ਪਾਣੀ ਉੱਥੋਂ ਹੋ ਕੇ ਉਹ ਸਾਹਮਣੇ ਉਹ ਬਹੁਤ ਨੀਵੇਂ ਵਾਹਣ ਆ, ਸਾਰਾ ਪਾਣੀ ਉੱਧਰ ਜਾ ਵੜਨਾ ਤੇ ਉਹਨਾਂ ਦਾ ਝੋਨਾ ਬਾਈਆਂ ਦਾ ਆਪਣਿਆਂ ਦਾ ਖਰਾਬ ਹੋ ਜਾਣਾ ਯਾਰ। ਝੋਨਾ ਉਹਨਾਂ ਦਾ ਕਿਸੇ ਕੰਮ ਦਾ ਰਹਿਣਾ ਨਹੀਂ ਮੈਨੂੰ ਲੱਗਦਾ। ਝੋਨਾ ਸਾਰਿਆਂ ਦਾ ਤੁਰ ਪੈਣਾ ਵਾ, ਉਹਨਾਂ ਦੇ ਪਾਣੀ ਜਾ ਕੇ ਉਹਨਾਂ ਦਾ ਝੋਨਾ ਨਹੀਂ ਹੋਣਾ ਗਾ। ਆਹ ਬਾਕੀ ਹੁਣ ਤੁਸੀਂ ਖਾਲ ਦੀ ਹਾਲਤ ਵੇਖ ਲਓ, ਅੱਗੇ ਵੀ ਆਪਾਂ ਲੰਘਦੇ ਹੀ ਆ ਇੱਥੋਂ ਦੀ, ਇੱਥੇ ਰਾਹ ਹੈ ਨਹੀਂ। ਬਾਕੀ ਗੱਲਬਾਤ ਤੁਹਾਡੇ ਨਾਲ ਗਾਂਹ ਜਾ ਕੇ ਕਰਦੇ। ਹਾਂਜੀ, ਤਾਂ ਤੁਸੀਂ ਅੱਜ ਫਿਰ ਵੇਖਿਆ ਕਿਵੇਂ ਮੀਂਹ ਕਣੀਆਂ ਦਾ ਮੌਸਮ ਸੀਗਾ ਤੇ ਮੀਂਹ ਨੇ ਕਿੰਨਾ ਕੁ ਝੋਨਾ ਖਰਾਬ ਕੀਤਾ ਵਾ, ਝੋਨਾ ਕਿਹਦਾ ਬਚ ਗਿਆ, ਕਿਹਦਾ ਨਹੀਂ ਬਚਿਆ, ਕਿੱਦਾਂ ਨੁਕਸਾਨ ਹੋਇਆ, ਤੁਸੀਂ ਸਾਰਾ ਦੇਖਿਆ। ਤਾਂ ਹੁਣ ਆਪਾਂ ਇੱਦਾਂ ਹੀ ਕੱਲ੍ਹ ਨੂੰ ਬਲੌਗ ਦੇ ਵਿੱਚ ਤੁਹਾਨੂੰ ਗਾਂਹ ਦਿਖਾਵਾਂਗੇ ਵੀ ਕੀ ਬਣਿਆ ਜੁੜਿਆ, ਠੀਕ ਆ। ਤੇ ਮਿਲਦੇ ਹਾਂ ਆਪਾਂ ਅਗਲੇ ਬਲੌਗ ਵਿੱਚ। ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਹ 'ਤੇ ਕਮੈਂਟ ਵੀ ਕਰਿਓ ਤੇ ਇਹਨੂੰ ਲਾਈਕ ਵੀ ਜ਼ਰੂਰ ਕਰਿਓ ਵੀਡੀਓ ਨੂੰ, ਠੀਕ ਆ। ਸ਼ੇਅਰ ਕਰਿਓ ਨਾਲੇ ਯਾਰਾਂ ਦੋਸਤਾਂ ਨਾਲ, ਆਪਦਿਆਂ ਨਾਲ। ਤਾਂ ਮਿਲਦੇ ਹਾਂ ਆਪਾਂ ਹੁਣ ਅਗਲੇ ਬਲੌਗ 'ਚ, ਉਦੋਂ ਲਈ ਸਤਿ ਸ਼੍ਰੀ ਅਕਾਲ।